ਨਵੇਂ ਆਫਰ ਕਰਨੇ। ਇਹ ਜਦ 79 ਰੁਪਈਆਂ ਦੇ ਵਿੱਚ ਇਕੱਲੇ ਗੋਲ ਗੱਪੇ ਹੈਗੇ।
ਠੀਕ ਆ।
ਹੁਣ ਆਪਾਂ 99 ਰੁਪਈਆਂ ਵਿੱਚ ਗੋਲ ਗੱਪੇ, ਦਹੀਂ ਭੱਲੇ ਇੱਕ ਬੰਦੇ ਵਾਸਤੇ unlimited ਕਰਨੇ ਸਾਰਾ ਕੁਝ।
ਠੀਕ ਹੈ।
ਇੱਕ ਬੰਦੇ ਵਾਲਾ unlimited golgappe, ਦਹੀਂ ਭੱਲੇ, ਸਾਰਾ ਕੁਝ 99 ਰੁਪਈਆਂ 'ਚ ਕਰਨੇ।
ਤੇ ਉਹ ਜਿਹੜਾ ਉਧਰ ਲਿਖਿਆ ਸਵੀਟ ਕੋਨ ਵਾਲਾ, ਅੱਛਾ ਠੀਕ ਆ, ਵੀ ਸਵੀਟ ਕਪਲ ਲਿਖਿਆ, ਮੈਥੋਂ ਪੜਨ ਦੇ ਵਿੱਚ ਇੱਧਰ ਉੱਧਰ ਹੋ ਗਿਆ ਸ਼ਬਦ, ਕਿਉਂਕਿ ਅਸੀਂ ਆਪ ਕਪਲ ਹੈ ਨਹੀਂਗੇ।
ਉਹ ਰੇਹੜੀ ਨਵੀਂ ਬਣੀ ਹੋਵੇ, ਸਵੀਟ ਕਪਲ ਵਾਲਾ, ਉਹ ਆਈ ਰਹੂਗਾ ਜੀ। ਹਾਂਜੀ,
ਤੇ ਇਧਰਲੇ ਪਾਸੇ ਬਈ ਜਿਵੇਂ ਉਹ ਸਵੀਟ ਫੈਮਿਲੀ ਲਿਖਿਆ ਵੀ ਚਾਰ ਜਣੇ ਆ ਸਕਦੇ ਆ ਤੇ ਚਾਰੇ ਜਾਣੇ ਜਿੰਨੇ ਜੀ ਕਰਦਾ ਉਹਨੇ ਗੋਲ ਗੱਪੇ ਹੈ।
ਉਹ ਵੀ ਆਈ ਰਹੂ। ਹਾਂਜੀ, ਜਿੰਨੇ ਮਰਜ਼ੀ, ਜਿੰਨੇ ਮਰਜ਼ੀ ਗੋਲ ਗੱਪੇ ਖਾ,
ਕਿੰਨੇ ਕੁ ਗੋਲ ਗੱਪੇ ਖਾ ਜਾਂਦਾ ਇੱਕ ਬੰਦਾ ਤੁਹਾਡੇ ਕੋਲੋਂ ਫਿਰ?
40 40 50 50 ਗੋਲ ਗੱਪੇ ਨਾਰਮਲ ਖਾ ਜਾਂਦੇ।
ਅੱਛਾ ਠੀਕ। ਤੇ ਤੁਸੀਂ ਨਾਗਪੁਰ ਦੇ ਵਿੱਚ ਇੱਕ ਚਾਹ ਵਾਲਾ ਵੇਖਿਆ ਹੋਊਗਾ ਜਿਹਦੇ ਕੋਲੇ ਵੱਡੀਆਂ ਵੱਡੀਆਂ ਸ਼ਖਸੀਅਤਾਂ ਆਉਂਦੀਆਂ ਫੋਰਨ ਕੰਟਰੀਆਂ ਦੇ ਵਿੱਚ, ਉਸੇ ਤਰ੍ਹਾਂ ਗੁਰਪ੍ਰੀਤ ਨੇ ਵੀ ਆਪਣਾ ਰਾਤੋਂ ਰਾਤ ਹੀ ਨਾਂ ਬਣਾ ਲਿਆ। ਤੇ ਕਿਸ ਤਰੀਕੇ ਨਾਲ ਇਹ ਨਾਂ ਬਣਦਾ ਹੈ, ਕਿਸ ਤਰੀਕੇ ਨਾਲ ਪੰਜਾਬੀ ਗੋਲਗੱਪਾ ਜਿਹੜਾ ਹੋਂਦ ਦੇ ਵਿੱਚ ਆਉਂਦਾ, ਇਹ ਸਾਰੀ ਗੱਲਬਾਤ ਬਾਈ ਗੁਰਪ੍ਰੀਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਤੋਂ ਪਹਿਲਾਂ ਦੱਸੋ ਸਿਹਤਾਂ ਕਿਵੇਂ ਆ?
ਬਹੁਤ ਵਧੀਆ।
ਠੀਕ ਆ।
ਹਾਂਜੀ,
ਇਹ ਮੈਂ ਇੱਕ ਚੀਜ਼ ਦੇਖੀ, ਰੇਹੜੀ ਤੇ ਲਿਖਿਆ ਪੰਜਾਬੀ ਗੋਲਗੱਪਾ, ਇਹ ਪੰਜਾਬੀ ਗੋਲਗੱਪਾ ਹੋਂਦ 'ਚ ਕਿਵੇਂ ਆਇਆ, ਇਹਨੂੰ ਜਨਮ ਕਿਵੇਂ ਦਿੱਤਾ?
ਪੰਜਾਬੀ ਹੈ ਖੁਦ, ਅਸੀਂ ਖੁਦ ਪੰਜਾਬੀ ਹਾਂ ਤੇ ਤਾਂ ਕਰਕੇ ਅਸੀਂ ਪੰਜਾਬੀ ਆਪਣੀ ਰੇਹੜੀ ਦਾ ਸਟਾਲ ਦਾ ਨਾਮ ਪੰਜਾਬੀ ਰੱਖਿਆ, ਪੰਜਾਬੀ ਗੋਲ ਗੱਪੇ।
ਹੂੰ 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 ਪੰਜਾਬੀ ਗੋਲਗੱਪਾ ਰੱਖਦਾ।
ਹਾਂਜੀ,
ਜਿਵੇਂ ਅੱਗੇ ਹੁੰਦਾ ਸੀ ਨਾ, ਇਹ ਪਹਾੜਗੰਜ ਦੇ ਭਟੂਰੇ ਆ ਜੀ, ਇਹ ਦਿੱਲੀ ਵਾਲਿਆਂ ਦੇ ਆ, ਇਹ ਫਲਾਨਿਆਂ ਦੇ ਆ, ਫਿਰ ਪੰਜਾਬ ਨੂੰ ਪਹਿਲ ਦੇਤੀ ਮੁੰਡੇ ਨੇ।
ਉਹ ਸਾਰੇ ਫਿਰ ਆਊਟ ਆਫ ਪੰਜਾਬ ਹੁੰਦੇ ਆ, ਤਾਂ ਕਰਕੇ ਉਹ ਨਾਂ ਵੀ ਉਹਨਾਂ ਦੇ ਹੋਈ ਹੁੰਦੇ ਆ।
ਹੂੰ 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 ਠੀਕ।
ਆਪਾਂ ਪੰਜਾਬ ਦੇ ਵਿੱਚ ਰਹਿਣ ਵਾਲੇ ਪੰਜਾਬੀ, ਤਾਂ ਕਰਕੇ ਆਪਾਂ ਇਸ
ਹੂੰ ਹੂੰ ਗੁਰਪ੍ਰੀਤ ਬਾਈ ਕਿੰਨੀਆਂ ਪੜ੍ਹੇ ਹੋ?
12 ਪੜ੍ਹੇ।
ਜਦੋਂ ਬਾਈ ਵੈਸੇ ਤਾਂ ਜਦੋਂ ਬੰਦਾ ਪੜ੍ਹ ਲਿਖ ਜਾਂਦਾ, ਚੱਲ 12 ਹੀ ਕਰ ਜਾਂਦਾ, ਤਾਂ ਇੱਕ ਖੁਆਇਸ਼ ਹੁੰਦੀ ਹੈ ਵੀ ਪੋਸਟਾਂ ਪੋਸਟਾਂ ਭਰਾਂਗੇ ਯਾਰ, ਸਰਕਾਰੀ ਜੌਬ ਤੇ ਲੱਗ ਜਾਂਗੇ, ਤੇ ਫਿਰ ਔਖਾ ਜਿਹਾ ਨਹੀਂ ਹੋਇਆ ਇੱਥੇ ਰੇਹੜੀ ਲਾਉਣੀ?
ਨਹੀਂ, ਸਹੀ ਹੈ ਜੀ, ਵਧੀਆ ਲੱਗਦਾ ਸਾਨੂੰ।
ਵਧੀਆ ਲੱਗਦਾ ਆ।
ਹਾਂ, ਵਧੀਆ ਲੱਗਿਆ। ਅੱਜ ਕੱਲ੍ਹ ਸਿਸਟਮ ਬਹੁਤ ਖਰਾਬ ਆ ਜੀ, ਸਰਕਾਰੀ ਨੌਕਰੀਆਂ ਮਹਿਕਮੇ ਪ੍ਰਾਈਵੇਟ ਕਰੀ ਜਾਂਦੇ ਸਾਰੇ, ਸਰਕਾਰੀ ਨੌਕਰੀਆਂ ਦਾ ਨਾਮੁਮਕਿਨ ਹੈ, ਸੌਖੀ।
ਆਮ ਕਰ ਹੂੰ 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 ਆਮ ਕਰਕੇ ਤਾਂ ਮੁੰਡੇ ਪਲੱਸ 2 ਕਹਿ ਦਿੰਦੇ ਆ, ਪਲੱਸ 2 ਕਰੀ ਆਈਲੈਟਸ ਕਰੋ ਤੇ ਬਾਹਰ ਨੂੰ।
ਹਾਂਜੀ,
ਸੋਚਿਆ ਸੀ ਵੀ ਇੰਨੀ ਛੇਤੀ ਰਾਤੋਂ ਰਾਤ ਮਸ਼ਹੂਰ ਹੋ ਜਾਵੋਗੇ ਤੇ ਕੰਮ ਵਧੀਆ ਮਿਲੂਗਾ, ਵਧੀਆ ਰਿਸਪੌਂਸ ਮਿਲੂ?
ਮਹਾਰਾਜ ਨੇ ਕੀਤਾ ਸਾਰਾ ਕੰਮ, ਕਰਨ ਵਾਲਾ ਮਹਾਰਾਜ।
ਗੁਰਪ੍ਰੀਤ ਬਾਈ ਉਹ ਪੋਸਟ ਦੀ ਕੀ ਕਹਾਣੀ ਸੀ, ਪੋਸਟ ਕਿਵੇਂ ਸ਼ੇਅਰ ਹੁੰਦੀ ਹੈ ਤੁਹਾਡੀ?
ਉਹ ਪੋਸਟ ਨਾ ਦੋ ਵੀਰ ਆਏ ਸੀਗੇ ਸਾਡੇ ਇੱਕ ਗੋਲ ਗੱਪੇ ਖਾਣ ਸਾਡੇ ਕੋਲੇ, ਇੱਧਰ ਬਠਿੰਡੇ ਤੋਂ ਪਿੰਡ ਤੋਂ ਗਾਂਹ ਸੀਗੇ ਬੰਦੇ, ਉਹ ਗੋਲ ਗੱਪੇ ਖਾਣ ਆਏ ਸਾਡੇ ਕੋਲੇ ਤੇ ਉਹਨਾਂ ਨੇ ਪੋਸਟ ਪਾ ਦਿੱਤੀ।
ਹੂੰ ਹੂੰ
ਗੋਲ ਗੱਪੇ ਖਾ ਕੇ ਉਹਨਾਂ ਨੇ ਸਾਡੇ ਜਾਂਦੇ ਨੇ ਪੋਸਟ ਪਾ ਦਿੱਤੀ ਤੇ ਉਹ ਪੋਸਟ ਵਾਇਰਲ ਹੋ ਗਈ ਫਿਰ।
ਹੂੰ ਹੂੰ ਗੁਰਪ੍ਰੀਤ ਬਾਈ, ਜਦੋਂ ਪਹਿਲੇ ਦਿਨ ਆਏ ਇੱਥੇ ਉਦੋਂ ਕਿਵੇਂ ਦਾ ਮਹਿਸੂਸ ਹੋਇਆ ਸੀ? ਕਿਉਂਕਿ ਬਹੁਤ ਲੋਕ ਝੇਡਾ ਵੀ ਕਰਦੇ ਆ ਜਦੋਂ ਸਾਡਾ ਕੰਮ ਸ਼ੁਰੂ ਸ਼ੁਰੂ ਹੁੰਦਾ ਵਾ।
ਹਾਂਜੀ, ਸਾਰਾ ਕੁਝ ਫੇਸ ਕਰਨਾ ਪੈਂਦਾ ਜੀ।
ਹੂੰ ਹੂੰ ਕੀ
ਚੰਗੇ ਦਿਨ, ਮਾੜੇ ਦਿਨ, ਚੰਗੀਆਂ ਗੱਲਾਂ, ਮਾੜੀਆਂ ਗੱਲਾਂ, ਸਾਰਾ ਕੁਝ ਫੇਸ ਕਰਨਾ ਪੈਂਦਾ।
ਹੂੰ
ਕੋਈ ਸਹਿਣਸ਼ੀਲਤਾ ਰੱਖਣੀ ਪੈਂਦੀ ਅੰਦਰ।
ਹੂੰ ਝੇਡਾ ਝੂਡਾ ਕੀਤੀਆਂ ਹੋਣਗੀਆਂ ਕਈਆਂ ਨੇ।
ਹਾਂਜੀ, ਝੇਡਾ ਵਿਆਹ ਬਹੁਤ ਕਰਦੇ, ਬਹੁਤ ਕੀਤੇ ਸਾਡੇ।
ਹੂੰ ਹੂੰ ਨਾਲ ਨਾਲ ਵਾਲੇ ਮੁੰਡੇ ਵੀ ਜਦੋਂ ਇਹੋ ਜਿਹਾ ਕੰਮ ਕਰਨ ਲੱਗ ਜੇ, ਜੇ ਆਂਡੇ ਵੇਚਦਾ ਤੇ ਆਂਡਾ ਆਂਡਾ ਕਹਿਣ ਲੱਗ ਜਾਂਦੇ, ਗੋਲ ਗੱਪੇ ਵੇਚਦਾ ਗੋਲ ਗੱਪਾ ਗੋਲ ਗੱਪਾ ਕਹਿਣ ਲੱਗ ਜਾਂਦੇ, ਕਹਿੰਦੇ ਆ ਫਿਰ ਮੁੰਡੇ, ਫਿਰ ਗੁੱਸਾ ਜਿਹਾ ਨਹੀਂ ਆਉਂਦਾ?
ਹਾਂਜੀ, ਸਹੀ ਹੈ ਜੀ ਇਹ ਗੱਲ। ਹਾਂਜੀ, ਕੋਈ ਗੱਲ ਨਹੀਂ, ਨਹੀਂ ਆਉਂਦਾ ਗੁੱਸਾ ਜੀ।
ਇਹ ਪਲਾਨ ਕਿਵੇਂ ਆਇਆ ਵੀ ਆਪਾਂ ਗੋਲ ਗੱਪੇ ਵਾਲੀ ਰੇਹੜੀ ਲਾ ਲਈਏ, ਇਸ ਤਰੀਕੇ ਦੀ ਫਲੈਕਸ ਬਣਾਈਏ, ਫਿਰ ਲੋਕ ਜ਼ਿਆਦਾ ਆਉਣਗੇ?
ਇਹ ਤਾਂ ਵੈਸੇ ਹੀ ਯੂਨੀਕ ਜਿਹਾ ਕੰਮ ਕੀਤਾ ਇੱਕ ਵੱਖਰਾ ਜਿਹਾ ਅਨਲਿਮਟਿਡ ਜੀ।
ਹੂੰ
ਇਹ ਆਫਰ ਨਾ ਪੁਰਾਣੇ ਹੋ ਗਏ ਤੇ ਹੁਣ ਆਫਰ ਆਪਾਂ ਨਵੇਂ ਸ਼ੁਰੂ ਕਰਨੇ ਆ। ਉਹ ਨਵੇਂ ਆਫਰ ਕਰਨੇ।
ਅੱਛਾ।
ਇਹ ਜਦ 79 ਰੁਪਈਆਂ ਦੇ ਵਿੱਚ ਇਕੱਲੇ ਗੋਲ ਗੱਪੇ ਹੈਗੇ, ਹੁਣ ਆਪਾਂ 99 ਰੁਪਈਆਂ ਵਿੱਚ ਗੋਲ ਗੱਪੇ, ਦਹੀਂ ਭੱਲੇ ਇੱਕ ਬੰਦੇ ਵਾਸਤੇ ਅਨਲਿਮਟਿਡ ਕਰਨੇ ਸਾਰਾ ਕੁਝ।
ਹੂੰ, ਠੀਕ ਆ। ਹੂੰ, ਠੀਕ ਹੈ।
ਇੱਕ ਬੰਦੇ ਵਾਲਾ ਅਨਲਿਮਟਿਡ ਗੋਲ ਗੱਪੇ, ਦਹੀਂ ਭੱਲੇ, ਸਾਰਾ ਕੁਝ 99 ਰੁਪਈਆਂ 'ਚ ਕਰਨੇ।
ਤੇ ਉਹ ਜਿਹੜਾ ਉਧਰ ਲਿਖਿਆ ਸਵੀਟ ਕੋਨ ਵਾਲਾ?
ਉਹ ਰੇਹੜੀ ਨਵੀਂ ਬਣੀ ਹੋਈ ਹੈ, ਸਵੀਟ ਕੱਪਲ ਵਾਲਾ, ਉਹ ਆਈ ਰਹੂਗਾ ਜੀ।
ਅੱਛਾ, ਠੀਕ ਆ। ਵੀ ਸਵੀਟ ਕਪਲ ਲਿਖਿਆ, ਮੈਥੋਂ ਪੜਨ ਦੇ ਵਿੱਚ ਇੱਧਰ ਉੱਧਰ ਹੋ ਗਿਆ ਸ਼ਬਦ, ਕਿਉਂਕਿ ਅਸੀਂ ਆਪ ਕਪਲ ਹੈ ਨਹੀਂਗੇ।
ਹਾਂਜੀ,
ਤੇ ਇਧਰਲੇ ਪਾਸੇ ਬਈ ਜਿਵੇਂ ਉਹ ਸਵੀਟ ਫੈਮਿਲੀ ਲਿਖਿਆ ਵੀ ਚਾਰ ਜਣੇ ਆ ਸਕਦੇ ਆ ਤੇ ਚਾਰੇ ਜਣੇ ਜਿੰਨੇ ਜੀ ਕਰਦਾ ਉਹਨੇ ਗੋਲ ਗੱਪੇ ਹੈ।
ਉਹ ਵੀ ਆਈ ਰਹੂਗਾ। ਹਾਂਜੀ, ਜਿੰਨੇ ਮਰਜ਼ੀ ਗੋਲ ਗੱਪੇ ਖਾ ਸਕਦੇ, ਕੋਈ ਗੱਲ ਨਹੀਂ।
ਤੇ ਬਾਈ ਫਿਰ ਤਾਂ ਘਾਟਾ ਪੈ ਜਾਂਦਾ ਹੋਊਗਾ, ਕੋਈ ਆ ਜਾਂਦੇ ਹੋਣਗੇ ਬਾਹਲੇ ਖਾਣ ਵਾਲੇ।
ਆ ਜਾਂਦੇ, ਬਹੁਤ ਆ ਜਾਂਦੇ, ਚੱਲੀ ਜਾਂਦਾ ਇਹਦੇ ਨਾਲ।
ਹੂੰ, ਫਿਰ ਚੱਲੀ ਜਾਂਦਾ ਰਹਿੰਦਾ।
ਹਾਂਜੀ,
ਤੇ ਫਿਰ ਕਿਤੇ ਮੰਨ ਕੇ ਚੱਲੋ ਤੇ ਅੱਛਾ।
ਉਹ ਰੇਹੜੀ ਨਵੀਂ ਬਣੀ ਜਾਂਦੀ ਆ ਆਪਣੀ, ਸਟੀਲ ਦਾ ਕਾਊਂਟਰ ਨਵਾਂ ਬਣਾਇਆ ਜੀ, ਉਹ ਤੇ ਸਾਰੇ ਆਫਰ ਸ਼ੁਰੂ ਕਰਾਂਗੇ।
ਹੂੰ ਅੱਛਾ ਬਾਈ, ਜਦੋਂ ਆ ਤੁਸੀਂ ਰੱਖ ਤਾਂ ਲਿਆ, ਤੇ ਜਦੋਂ ਰੱਖ ਲਿਆ ਕਈ ਵਾਰੀ ਐਂ ਨਹੀਂ ਲੱਗਦਾ ਜਦੋਂ ਗੋਲ ਗੱਪਾ ਅਗਲਾ ਵੱਧ ਖਾ ਜੇ ਤਾਂ ਪੰਗਾ ਜਿਹਾ ਲੈ ਲਿਆ ਯਾਰ, ਕਿਉਂਕਿ ਪੰਜਾਬੀ ਕਹਿੰਦੇ ਜਿਹੜੀ ਚੀਜ਼ ਮਗਰ ਪੈ ਜਾਣ ਛੱਡਦੇ ਨਹੀਂ।
ਹਾਂਜੀ, ਨਹੀਂ ਨਹੀਂ, ਵਧੀਆ ਲੱਗਦਾ ਜੀ, ਸਾਨੂੰ ਬਹੁਤ ਵਧੀਆ ਲੱਗਦਾ ਜੀ। ਹਾਂਜੀ, ਸਾਨੂੰ ਵਧੀਆ ਲੱਗਦਾ ਜੀ।
ਹੂੰ ਹੂੰ
ਅਸੀਂ ਤਾਂ ਕਰਕੇ ਘਟਾਇਆ ਰੇਟ ਇਹਦਾ ਜੀ। ਨਾਸੀਆਂ ਤੋਂ ਹੋਰ ਥੱਲੇ ਆਪਾਂ ਪਹਿਲਾਂ ਗੋਲ ਗੱਪੇ ਦੇ ਵਿੱਚ ਦਹੀਂ ਭੱਲੇ ਤਾਂ ਹੀ ਐਡ ਕੀਤੇ ਨੇ।
ਹੂੰ ਕਿੰਨੇ ਕੁ ਗੋਲ ਗੱਪੇ ਖਾ ਜਾਂਦਾ ਇੱਕ ਬੰਦਾ ਤੁਹਾਡੇ ਕੋਲੋਂ ਫਿਰ?
40 40 50 50 ਗੋਲ ਗੱਪੇ ਨਾਰਮਲ ਖਾ ਜਾਂਦੇ ਕਈ।
ਅੱਛਾ, ਠੀਕ ਹੈ, ਫਿਰ ਏਦਾਂ ਹੋ ਜਾਂਦਾ।
ਹਾਂਜੀ ਹਾਂਜੀ
ਤੇ ਬਈ ਇਹ ਵੈਸੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜਿਹੜਾ ਫੌਜੀ ਨਹੀਂ ਲੱਗਦਾ ਉਹਨੂੰ ਤਾਂ ਲੋਕ ਫੌਜੀ ਕਹਿੰਦੇ ਨਹੀਂ, ਉਹ ਸੌਰੀ ਉਹਨੂੰ ਫੌਜੀ ਕਹਿੰਦੇ, ਜਿਹੜਾ ਲੱਗਦਾ ਉਹਨੂੰ ਕਹਿੰਦੇ ਨਹੀਂ।
ਹਾਂਜੀ। ਉਹਨੂੰ ਕਹਿੰਦੇ
ਤੇ ਤੁਹਾਡਾ ਖਵਾਬ ਕੀ ਸੀ ਵੀ ਕੀ ਬਣਨਾ ਵੱਡੇ ਹੋ ਕੇ ਪੜ੍ਹ ਲਿਖ ਕੇ?
ਸਾਡਾ ਖੁਆਬ ਸੀਗਾ ਜੀ ਆਪਦਾ ਸ਼ੁਰੂ ਤੋਂ ਆਪਦਾ ਬਿਜ਼ਨਸ ਸ਼ੁਰੂ ਕਰਨਾ, ਤੇ ਸਾਨੂੰ ਸ਼ੁਰੂ ਤੋਂ ਹੀ ਨਵੀਆਂ ਨਵੀਆਂ ਚੀਜ਼ਾਂ, ਮਠਿਆਈ ਵਗੈਰਾ ਦੀਆਂ, ਹਲਵਾਈ ਵਗੈਰਾ ਚੀਜ਼ਾਂ ਸਾਨੂੰ ਬਣਾਉਣ ਦਾ ਸ਼ੌਂਕ ਆ ਸ਼ੁਰੂ ਤੋਂ ਹੀ ਚੀਜ਼ ਬਣਾਉਣ।
ਹੂੰ ਹੂੰ ਹੂੰ
ਅਸੀਂ ਸਾਰਾ ਕੁਝ ਬਣਾ ਲੈਂਦੇ ਹਾਂ।
ਇਹ ਫਿਰ ਪਰਿਵਾਰ ਚ ਕੋਈ ਕੰਮ ਕਰਦਾ ਸੀ?
ਹਾਂਜੀ, ਮੇਰੇ ਨਾਨਕੇ ਇਹੀ ਕੰਮ ਕਰਦੇ, ਮੇਰੇ ਨਾਨਕੇ, ਮੇਰੇ ਮਾਮੇ ਕੇ ਇਹੀ ਕੰਮ ਕਰਦੇ ਸੀ,
ਹੂੰ, ਠੀਕ। ਹੂੰ, ਤੇ ਬਈ ਬਾਹਰ ਬੂਰ ਜਾਣ ਬਾਰੇ ਨਹੀਂ ਸੋਚਿਆ?
ਉੱਥੋਂ ਸਿੱਖਿਆ। ਬਾਹਰ ਵੀ ਜਾਵਾਂਗੇ, ਮਾਤਾ ਰਾਣੀ ਦੀ ਕੀਤੀ ਕਿਰਪਾ।
ਹੂੰ, ਹਾਂ ਜਾਓਗੇ। ਹੂੰ, ਤਾਂ ਬਾਈ ਦੇ ਕਸਟਮਰ ਵੀ ਆ ਰਹੇ ਆ, ਕਰ ਦੋ ਬਈ, ਕੋਈ ਗੱਲ ਨਹੀਂ, ਕੰਮ ਦਾ ਸਮਾਂ ਤੁਹਾਡਾ।
ਪੈ ਕਰਨੀ ਆਟੇ ਵਾਲੇ ਕਰਾਂਗੇ ਸਬਜ਼ੀ।
ਤਾਂ ਦੋਸਤੋ ਤੁਸੀਂ ਬਾਈ ਦੇ ਨਾਲ ਗੱਲਬਾਤ ਵੀ ਜਾਰੀ ਰੱਖਾਂਗੇ। ਤਾਂ ਦੇਖ ਲਓ, ਇਹ ਬੜੇ ਤਰੀਕੇ ਦੇ ਨਾਲ ਪੰਜਾਬੀ ਗੋਲਗੱਪਾ ਲਿਖਿਆ ਹੋਇਆ, ਗੋਲਗੱਪੇ, ਤੇ ਇਹ ਜਿਹੜੇ ਆਫਰ ਹੈ ਬਾਈ ਦੇ ਆਫਰ ਵੀ ਤੁਸੀਂ ਦੇਖ ਸਕਦੇ ਹੋ। ਗੁਰਪ੍ਰੀਤ ਨਾਮ ਹੈ ਮੁੰਡੇ ਦਾ, ਪਲੱਸ 2 ਪੜ੍ਹਿਆ ਤੇ ਆਪਦਾ ਬਿਜ਼ਨਸ ਕਰਦਾ। ਤੇ ਇਹ ਬਈ ਆਪਦੇ ਬਿਜ਼ਨਸ 'ਚ ਕਈ ਵਾਰੀ ਘਾਟਾ ਵੀ ਪੈ ਜਾਂਦਾ।
ਹਾਂਜੀ।
ਬਹੁਤੇ ਲੋਕਾਂ ਨੇ ਇਹ ਵੀ ਕਿਹਾ ਹੋਣਾ ਵੀ ਇਹ ਤਾਂ ਅਸੀਂ ਕਰਕੇ ਦੇਖਿਆ, ਇਹਦੇ 'ਚ ਤਾਂ ਫਸ ਜਾਓਗੇ, ਕਿਹਾ ਨਹੀਂ ਕਿਸੇ ਨੇ ਐ?
ਬਹੁਤ ਜਣੇ ਕਹਿੰਦੇ ਘਾਟਾ ਵਾਧਾ ਸਾਰਾ ਨਾਲ ਹੀ, ਜੇ ਵਾਧੇ ਲਈ ਆਪਾਂ ਤਾਂ ਘਾਟੇ ਲਈ ਵੀ ਆਪਾਂ ਹੀ।
ਜੀ। ਤੇ ਬਈ ਕਦੇ ਉਹ ਦੁੱਖ ਨਹੀਂ ਹੋਇਆ ਵੀ ਯਾਰ ਗੋਲ ਗੱਫੇ ਲਾਉਣੇ ਪੈਂਦੇ ਆ?
ਨਹੀਂ ਜੀ, ਕੰਮ ਹੈ ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ।
ਹਾਂ, ਖੁਸ਼ੀ ਮਿਲਦੀ ਆ। ਹਾਂ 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 ਬਈ, ਉਹ ਕੋਈ ਕਲਾਕਾਰ ਵੀ ਕਹਿੰਦਾ ਹੁੰਦਾ ਵੀ ਕੰਮ ਛੋਟਾ ਵੱਡਾ ਨਹੀਂ, ਹਨਾ?
ਹਾਂਜੀ।
ਬੰਦੇ ਦੀ ਨੀਤ ਵੱਡੀ ਤੇ ਹਨਾ ਛੋਟੀ ਹੁੰਦੀ ਆ।
ਹਾਂਜੀ, ਸੋਚ ਵੱਡੀ ਛੋਟੀ ਬਹੁਤ।
ਤੇ ਬਈ ਜਿਹੜਾ ਪਰਿਵਾਰ ਆ ਉਹਦਾ ਕੀ ਰਿਸਪੌਂਸ ਆ ਫਿਰ?
ਪਰਿਵਾਰ ਦਾ ਬਹੁਤ ਰਿਸਪੌਂਸ,
ਕਿੰਨੇ ਕੁ ਇੱਥੋਂ ਪੈਸੇ ਕਮਾ ਲੈਂਦੇ ਹੋ?
ਬਹੁਤ ਵਧੀਆ ਗੁਜ਼ਾਰਾ ਚੱਲੀ ਜਾਂਦਾ, ਗੁਜ਼ਾਰਾ ਵਧੀਆ ਚੱਲੀ ਜਾਂਦਾ।
ਗੁਜ਼ਾਰਾ ਵਧੀਆ ਹੋ ਜਾਂਦਾ।
ਹਾਂਜੀ।
ਠੀਕ ਹੈ, ਤਾਂ ਆ ਜਾਓ ਉਧਰ ਬਾਈ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਜਿਹੜੇ ਮੁੰਡੇ ਐ, ਕੁੜੀਆਂ, ਉਹ ਬਾਹਰ ਨੂੰ ਜਾਈ ਜਾਂਦੇ ਆ। ਉੱਥੇ ਆਪਾਂ ਦੇਖਦੇ ਆ ਉੱਥੇ ਕੰਮ ਕਰਦੇ ਆ, ਪਰ ਇਹ ਨੌਜਵਾਨ ਇੱਥੇ ਕੰਮ ਕਰ ਰਿਹਾ, ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਦਾ, ਜਿਹੜੇ ਬੱਚਿਆਂ ਕੋਲੇ ਪਹੁੰਚ ਹੈਗੀ ਹੈ ਨਾ, ਪੜ੍ਹ ਲਿਖ ਕੇ ਜਾਣਾ ਚਾਹੀਦਾ ਕਿਤੇ ਵੀ, ਉਹ ਵੀ ਠੀਕ ਹੈ।
ਜੀ।
ਉੱਥੇ ਵੀ ਕੰਮ ਕਰਦੇ ਆ, ਚੰਗੀ ਗੱਲ ਹੈ।
ਜੀ।
ਤੇ ਇੱਥੇ ਜਿਹੜੇ ਕਰਦੇ ਆ ਉਹਨਾਂ ਤੇ ਮਾਣ ਹੁੰਦਾ ਹੈ ਨਾ ਵੀ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਤੇ ਆਪਦਾ ਕਿੱਤਾ ਕਰਨਾ ਨਾ, ਬਹੁਤ ਚੰਗੀ ਗੱਲ ਹੈ।
ਹੂੰ ਹੂੰ ਹੂੰ
ਜਿਹੜੇ ਵਿਹਲੇ ਫਿਰਦੇ ਆ ਬੱਚੇ ਇੱਧਰ ਉੱਧਰ ਹਨਾ, ਆਪਾਂ ਜਿਵੇਂ ਉਹ ਸ਼ਬਦ ਵਰਤੇ ਆ, ਅਵਾਰਾਗਰਦੀ ਕਰਨ ਨਾਲੋਂ ਆਪਣਾ ਰੁਜ਼ਗਾਰ ਤੇ ਨਾਲੇ ਆਪਦਾ ਪੇਟ ਪਾਲਣ ਨਾਲੇ ਪਰਿਵਾਰ ਦਾ ਹਨਾ, ਵੱਡੀ ਗੱਲ ਹੈ, ਨਸ਼ਿਆਂ ਤੋਂ ਬਚਣ ਹਨਾ, ਬਹੁਤ ਬਰਬਾਦੀ ਹੋ ਰਹੀ ਹੈ ਬੱਚਿਆਂ ਦੀ ਹਨਾ।
ਹੂੰ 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 ਹੂੰ।
ਇਸ ਫੇਰ ਹੀ ਬਚਣਗੇ ਜੇ ਕੰਮ ਲੱਗਣਗੇ ਤਾਂ। ਅਸੀਂ ਅਕਸਰ ਹੀ ਆਉਣੇ ਇਹਦੇ ਕੋਲੇ, ਬਹੁਤ ਵਧੀਆ ਜਿਹੜਾ ਇਹਦਾ ਸਮਾਨ ਹੁੰਦਾ ਸਾਰਾ।
ਬਾਈ ਜੇ ਹੂੰ ਹੂੰ।
ਮੈਂ ਤਾਂ ਖੈਰ ਘੱਟ ਕਰਨਾ ਵੈਸੇ, ਮੈਂ ਟੀਚਰ ਹੈਗਾ।
ਜੀ ਜੀ
ਪਰਿਵਾਰ ਜਦੋਂ ਕਿਤੇ ਕਹਿੰਦੇ ਆ ਵੀ ਉਦੋਂ ਬੱਚੇ ਵੀ ਆਉਂਦੇ ਆ, ਬਾਹਰੋਂ ਆਏ ਸੀ ਬੱਚੇ, ਖਾ ਕੇ ਜਾਂਦੇ ਨੇ।
ਜੀ। ਇੱਕ ਵੈਸੇ ਝਲਕ ਵੀ, ਖੁਸ਼ੀ ਵੀ ਹੁੰਦੀ ਹੈ ਜਦੋਂ ਸਰਦਾਰ ਬੰਦੇ ਕੋਲੋਂ ਕੋਈ ਚੀਜ਼ ਲੈਣੀ, ਇੱਕ ਯਕੀਨ ਹੁੰਦਾ ਵੀ ਇਹ ਚੰਗੇ ਤਰੀਕੇ ਨਾਲ ਬਣਾਉਂਦੇ ਹੋਣਗੇ, ਚੰਗੀ ਸਫਾਈ ਦੇ ਨਾਲ, ਯਕੀਨ ਹੁੰਦਾ ਇੱਕ।
ਬਹੁਤ ਬਹੁਤ ਵੱਡੀ ਗੱਲ ਹੈ ਇਹ। ਹਾਂ, ਬਾਹਰੋਂ ਆ ਕੇ ਪ੍ਰਵਾਸੀ ਜਿਹੜੇ ਉਹ ਵੀ ਕਰੀ ਜਾਂਦੇ ਆ ਕੰਮ, ਤੇ ਆਪਣੇ ਬੱਚੇ ਕਰਨ ਤੇ ਬਿਲਕੁਲ ਸਫਾਈ ਰੱਖਣਗੇ, ਆਪਦਿਆਂ ਤੇ ਮਾਣ ਹੁੰਦਾ ਹੀ ਹੈਗਾ।
ਹੂੰ
ਕੰਮ ਕਰਨ ਬਹੁਤ ਵਧੀਆ ਗੱਲ ਹੈ ਨਾ।
ਹੂੰ। ਜੀ।
ਤੇ ਇਹ ਪਰਿਵਾਰ ਇੱਥੇ ਰਹਿ ਕੇ ਵਧੀਆ ਦਸਤਾਰ ਸਜਾਈ ਹੋਈ ਆ ਉਹਦਾ, ਵਧੀਆ ਠੀਕ ਹੈ ਗੱਲ।
ਹੂੰ।
ਹਾਂ, ਬਹੁਤ ਵਧੀਆ ਗੱਲ ਲੱਗਦੀ ਹੈ, ਮਾਣ ਹੁੰਦਾ ਇਹੋ ਜਿਹੇ ਬੱਚਿਆਂ ਤੇ।
ਜੀ।
ਮੈਂ ਟੀਚਰ ਹੋਣ ਕਰਕੇ ਮੈਨੂੰ ਜ਼ਿਆਦਾ ਹੈਗਾ, ਅਸੀਂ ਬੱਚਿਆਂ ਨੂੰ ਸਮਝਾਉਂਦੇ ਰਹਿੰਦੇ ਹਾਂ ਇਹ ਹੱਥੀਂ ਕੰਮ ਕਰਨਾ ਚਾਹੀਦਾ, ਜਿਵੇਂ ਤੁਸੀਂ ਕਿਹਾ ਨਾ, ਮਤਲਬ ਰੋਟੀ ਹੱਕ ਦੀ ਖਾਈਏ ਜਿਵੇਂ ਬੂਟ ਪਾਲਸ।
ਹੂੰ ਜੀ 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 ਜੀ। ਭਾਵੇਂ ਬੂਟ ਪਾਲਸ਼ਾ ਕਰੀਏ। ਜੀ।
ਹਾਂ, ਇਹ ਚੰਗੇ ਸ਼ਬਦ ਹੁੰਦੇ ਕਿਸੇ ਕਲਾਕਾਰ ਦੇ ਚੰਗੇ, ਮਤਲਬ ਹਰ ਥਾਂ ਚੰਗਾ ਇਕੱਠਾ ਕਰੋ ਹਨਾ। ਜੇ ਚੰਗੇ ਗਾਣੇ ਆ ਉਹਦੇ ਚੰਗਾ ਲਓ ਨਾ, ਮਾੜੇ ਨੂੰ ਮਾੜਾ ਕਹੋ।
ਹੂੰ ਜੀ ਜੀ
ਇਹ ਬੱਚਿਆਂ ਤੇ ਮਾਣ ਹੁੰਦਾ ਇਹਨਾਂ ਤੇ, ਮੈਨੂੰ ਤਾਂ ਜ਼ਿਆਦਾ ਹੀ ਹੁੰਦਾ ਹੈ, ਕਿਉਂਕਿ ਅਕਸਰ ਅਸੀਂ ਕਲਾਸਾਂ ਲਾਉਂਦੇ ਹਾਂ ਇੱਦਾਂ ਦੇ ਬੱਚਿਆਂ ਨੂੰ ਸਮਝਾਉਂਦੇ ਆ ਵੀ ਹੱਥੀਂ ਜਿਹੜਾ ਬਾਬੇ ਨਾਨਕ ਦਾ ਸਿਧਾਂਤ ਹੀ ਇਹ ਹੈ ਨਾ, ਕਿਰਤ ਕਰੋ।
ਜੀ ਜੀ। ਹੂੰ ਹੂੰ
ਸਟਾਰਟਿੰਗ ਦੇ ਵਿੱਚ ਕਈ ਵਾਰੀ ਚੇਂਜ ਕਰ ਦਿੰਦੇ ਆ ਸ਼ਬਦ ਨੂੰ, ਨਾਮ ਜਪੋ ਬਾਅਦ ਚ ਆਉਂਦਾ, ਪਹਿਲਾਂ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਫੇਰ ਆਉਂਦਾ।
ਹੂੰ। ਬਹੁਤ
ਫਿਰ ਕਿਰਤ ਹੀ ਧਰਮੀ ਹੋ ਸਕਦਾ।
ਬਹੁਤ ਨੌਜਵਾਨ ਤਾਂ ਇਹ ਕਹਿ ਦਿੰਦੇ ਆ ਪੰਜਾਬ ਦੇ ਵਿੱਚ ਰੋਜ਼ਗਾਰ ਹੀ ਮੁੱਕ ਗਏ।
ਨਹੀਂ ਨਹੀਂ, ਕੋਈ ਤੋਂ ਕੁਝ ਨਹੀਂ ਮੁੱਕਦਾ।
ਹੂੰ
ਐਂ ਤਾਂ ਉੱਥੇ ਵਿਹਲੇ ਫਿਰਦੇ, ਮੈਂ ਕੈਨੇਡਾ ਜਾ ਕੇ ਆਇਆ, ਗੁਰਦੁਆਰੇ 'ਚ ਮੈਂ ਟਿਫਨ ਪੈਕ ਕਰਕੇ ਲਿਜਾਂਦਾ ਦੇਖਿਆ ਬੱਚੇ ਜਿਹੜੇ ਨਸ਼ਿਆਂ 'ਚ ਲੱਗੇ ਵੇ। ਇਹ ਨਹੀਂ, ਅਮਰੀਕਾ, ਕੈਨੇਡਾ ਸਾਰੇ ਨਸ਼ੇ ਹੈਗੇ ਆ, ਬਿਮਾਰੀਆਂ ਸਾਰੇ ਥਾਂ ਹੈਗੀਆਂ, ਪਰ ਇੱਥੇ ਜਦੋਂ ਅਸੀਂ ਕੰਮ ਕਰਦੇ ਹਾਂ ਮਾਪਿਆਂ ਦੇ ਵਿੱਚ ਰਹਿ ਕੇ, ਇਹ ਵੱਡੀ ਗੱਲ ਹੈ। ਇਹ ਬੱਚੇ ਤੇ ਮਾਣ ਆ ਸਾਨੂੰ, ਤਾਂ ਅਸੀਂ ਸਤਿਕਾਰ ਵੀ ਕਰਦੇ ਹਾਂ, ਮਾਣ ਵੀ ਕਰਦੇ ਹਾਂ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਬਹੁਤ ਵਧੀਆ। ਤੁਹਾਡਾ ਧੰਨਵਾਦ, ਤੁਸੀਂ ਇਹਦਾ ਐਡ ਕਰਦੇ ਹੋ, ਖੁਸ਼ੀ ਹੁੰਦੀ ਹੈ।
ਜੀ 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 ਜੀ।
ਤੁਹਾਡਾ ਵੀ ਚੈਨਲ ਦਾ ਧੰਨਵਾਦ, ਵਧੀਆ ਗੱਲ ਹੈ ਤੁਹਾਨੂੰ ਵੀ।
ਤਾਂ ਦੋਸਤੋ, ਆਪਾਂ ਬਾਈ ਜੀ ਹੋਰਾਂ ਨਾਲ ਵੀ ਗੱਲਬਾਤ ਕੀਤੀ, ਜਿਹੜੇ ਕਹਿੰਦੇ ਵੀ ਅਸੀਂ ਤਾਂ ਆਪ ਬੱਚਿਆਂ ਨੂੰ ਐਪਰੀਸ਼ੀਏਟ ਕਰਦੇ ਆਂ ਵੀ ਇਦਾਂ ਦੇ ਕੰਮ ਕਰੋ ਤੇ ਪੰਜਾਬ ਨੂੰ ਤਰੱਕੀ ਦੇ ਰਾਹਾਂ ਤੇ ਲੈ ਕੇ ਜਾਓ।
ਹਾਂਜੀ, ਤੇ ਆ ਧੰਨਵਾਦ।
ਗੁਰਪ੍ਰੀਤ ਬਾਈ, ਫੇਰ ਤੁਹਾਡੇ ਕੰਨੀ ਆਉਂਗਾ ਮੈਂ। ਇਹ ਬਾਈ ਇੱਕ ਹਾਸੇ ਵਾਲੀ ਗੱਲ ਜ਼ਰੂਰ ਕਰਦਾ, ਇਹ ਜਦੋਂ ਆਪਾਂ ਦੇਖ ਇਹ ਗੋਲ ਗੱਪੇ ਆ ਜਿਹੜੇ, ਉਹ ਵੈਸੇ ਤਾਂ ਰੀਲਾਂ ਦੇਖਦੇ ਆ ਆਪਾਂ, ਸਾਰੇ ਹੀ ਦੇਖਦੇ ਆ ਇੰਸਟਾਗ੍ਰਾਮ, ਕੁੜੀਆਂ ਬਹੁਤ ਖਾਂਦੀਆਂ, ਪਰ ਤੁਹਾਡੇ ਕੋਲੇ ਕੁੜੀਆਂ ਜ਼ਿਆਦਾ ਆਉਂਦੀਆਂ ਜਾਂ ਮੁੰਡੇ ਜ਼ਿਆਦਾ ਆਉਂਦੇ ਆ?
ਹਾਂਜੀ ਹਾਂਜੀ, ਦੋਨੇ ਹੀ।
ਦੋਨੇ ਹੀ ਜ਼ਿਆਦਾ ਆਉਂਦੇ ਆ।
ਹਾਂਜੀ, ਪਰ ਜ਼ਿਆਦਾਤਰ ਮੁੰਡੇ ਹੁੰਦੇ।
ਤੇ ਬਾਈ ਜ਼ਿਆਦਾਤਰ ਮੁੰਡੇ ਆਉਂਦੇ ਆ।
ਹਾਂਜੀ, ਇਹਦੇ ਆਪਣੇ ਥੋੜ੍ਹਾ ਮਾਹੌਲ ਹੋ ਜਾਂ ਬੰਦਿਸ਼ ਵਾਲਾ ਹੁੰਦਾ, ਤਾਂ ਕਰਕੇ ਆਪਣੇ ਮੁੰਡੇ ਵੱਧ ਹੁੰਦੇ ਆ।
ਹੂੰ, ਠੀਕ ਹੈ। ਇੱਥੇ ਕਿੰਨੇ ਵਜੇ ਆ ਜਾਂਦੇ ਹੋ ਤੁਸੀਂ?
ਇੱਥੇ 12 ਵਜੇ ਆਏ ਨੇ।
12 ਵਜੇ। ਉਦੋਂ ਤਾਂ ਯਾਰ ਸਿਖਰ ਦੁਪਹਿਰਾ ਹੁੰਦਾ ਫਿਰ।
ਉਹਦਾ ਫਿਰ ਐਂ ਹੁੰਦਾ, ਰੇਹੜੀ ਘਰੇ ਤਿਆਰ ਹੁੰਦੀ ਹੈ ਜੀ, ਉਹ ਫਿਰ ਘਰੇ ਰੈਸਟ ਕਰ ਲੈਂਦੇ, ਕਈ ਵਾਰ ਘਰ ਦੇ ਕਹਿੰਦੇ ਰੈਸਟ ਕਰ ਲਓ, ਫਿਰ ਕਈ ਵਾਰ ਰੈਸਟ ਕਰ ਲੈਂਦੇ, ਕਈ ਵਾਰ ਐਂ ਹੁੰਦਾ ਵੀ ਰੇਹੜੀ ਤਿਆਰ ਹੈ, ਤਾਂ ਫਿਰ ਅੱਡੇ ਤੇ ਹੀ ਚੱਲਦੇ ਆ।
ਹੂੰ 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 ਹੂੰ, ਠੀਕ।
ਇੱਥੇ ਜੀ ਵੱਧ ਲੱਗਦਾ ਘਰੇ।
ਅੱਛਾ, ਇਹ ਪੂਰਾ ਅੱਡਾ ਜਿਵੇਂ ਅੱਡਾ ਹੁੰਦਾ।
ਹਾਂਜੀ
ਹੂੰ। ਤੇ ਬਾਈ ਇੱਕ ਗੱਲ ਹੋਰ ਦੱਸੋ, ਇੱਕ ਰੀਲ ਵੀ ਬਹੁਤ ਵਾਇਰਲ ਹੋਈ ਸੀ, ਕਹਿੰਦੇ ਵੀ ਕੁੜੀ ਉਹ ਮਿੱਠਾ ਲੈਣਾ ਭੁੱਲ ਗਈ ਤੇ ਉਹ 2 ਕਿਲੋਮੀਟਰ ਵਾੜ ਤੋਂ ਮੁੜਿਆ ਹੀ।
ਹਾਂਜੀ,
ਕਦੇ ਤੁਹਾਡੇ ਨਾਲ ਵੀ ਆਏ ਹੋਇਆ?
ਸਾਡੇ ਨਾਲ ਹੋਇਆ ਜੀ, ਦੋ ਤਿੰਨ ਵਾਰੀ ਮੁੰਡੇ ਆਏ ਸੀ ਸਾਡੇ ਕੋਲੇ।
ਅੱਛਾ, ਤੁਹਾਡੇ ਨਾਲ ਵੀ ਹੋਇਆ। ਹੂੰ
ਇੱਕ ਵਾਰੀ ਮੁੰਡਾ ਉਹ ਭਗਤਾ ਰੋਡ ਤੇ ਜਾ ਵੜਿਆ ਸੀਗਾ ਯੂ ਟਰਨ ਲੈ ਕੇ ਉਧਰ, ਉਸ ਤੋਂ ਬਾਅਦ ਫਿਰ ਇੱਥੇ ਵਾਪਸ ਆਇਆ, ਉਹਨਾਂ ਦਾ ਬਈ ਮੈਂ ਪਾਪੜੀ ਭੁੱਲ ਗਿਆ ਸੀਗਾ ਜੀ।
ਹੂੰ ਹੂੰ। ਅੱਛਾ,
ਉਹ ਫਿਰ ਦੂਰੀ ਤੋਂ ਇੱਥੇ ਆਏ, ਉਹਨੂੰ ਦੋ ਪਾਪੜ ਬਣਾ ਕੇ ਦਿੱਤੇ ਮੈਂ ਜੀ ਫਿਰ।
ਠੀਕ ਹੈ। ਖੱਟੇ ਮਿੱਠੇ ਪਾਣੀ ਦੇ ਨਾਲ ਖੱਟੀਆਂ ਮਿੱਠੀਆਂ ਯਾਦਾਂ ਵੀ ਹੁੰਦੀਆਂ ਹਨਾ ਬਾਈ?
ਹਾਂਜੀ, ਸਹੀ ਹੈ ਜੀ।
ਹੂੰ। ਪਰ ਬਈ ਕਿੱਦਾਂ ਕਿੱਦਾਂ ਦੇ ਕਸਟਮਰ ਆਉਂਦੇ ਆ, ਕਿਵੇਂ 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 ਟਰੀਟ ਕਰਦੇ ਹੋ ਉਹਨਾਂ ਨੂੰ?
ਉਹ ਕਸਟਮਰ ਤੇ ਡਿਪੈਂਡ ਕਰਦਾ, ਇੱਕ ਇਹੋ ਜਿਹਾ ਕਸਟਮਰ ਆਉਂਦਾ ਫਿਰ ਉਹਨੂੰ ਉਸ ਤਰੀਕੇ ਨਾਲ ਡੀਲ ਕਰਦੇ ਆ।
ਹੂੰ,
ਜੇ ਹਾਸੇ ਮਜ਼ਾਕ ਵਾਲਾ ਹਾਸੇ ਮਜ਼ਾਕ ਨਾਲ, ਕਈ ਹਾਸੇ ਮਜ਼ਾਕ ਹੁੰਦੇ ਆ, ਖੁਸ਼ ਦਿਲ ਹੁੰਦੇ ਆ, ਕੋਈ ਆਪਾਂ ਕਹਿ ਦਿੰਦੇ ਆ ਜੀ ਗੁੱਸੇ ਵਾਲੇ ਹੁੰਦੇ ਹੈਗੇ।
ਠੀਕ ਹੈ। ਹੂੰ
ਉਹ ਜਿਹੋ ਜਿਹਾ ਕਸਟਮਰ ਹੁੰਦਾ ਉਹਨੂੰ ਉਹੇ ਤਰੀਕੇ ਨਾਲ ਫੇਸ ਕਰ ਲੈਂਦੇ ਆ।
ਹੂੰ ਹੂੰ, ਠੀਕ ਹੈ।
ਹਾਂਜੀ
ਜਿਹੜੇ ਬਹੁਤੇ ਉਹ ਸਰਦਾਰ ਬਾਈ ਵੇਖ ਕੇ ਵੀ ਮੁੰਡੇ ਦੇ ਪੱਗ ਬੰਨੀ ਆ ਯਾਰ, ਤਾਂ ਵੇਖ ਕੇ ਜ਼ਿਆਦਾ ਆਉਂਦੇ ਹੋਣਗੇ ਯਾਰ, ਆਪਣਾ ਸਰਦਾਰ ਬੰਦਾ ਹਨਾ, ਬਹੁਤ ਜਾਣੇ ਆਉਂਦੇ ਹੋਣਗੇ।
ਹਾਂਜੀ ਹਾਂਜੀ ਹਾਂਜੀ, ਸਹੀ ਹੈ। ਨਹੀਂ, ਪੰਜਾਬੀਆਂ ਦਾ, ਪੰਜਾਬੀ ਬੰਦੇ ਬਹੁਤ ਸਪੋਰਟ ਕਰਦੇ, ਬਹੁਤ ਜ਼ਿਆਦਾ ਧੰਨਵਾਦ ਹੈ ਜੀ ਸਾਰੇ ਪੰਜਾਬੀ ਵੀਰਾਂ।
ਹੂੰ ਹੂੰ
ਪਿੰਡ ਦੇ ਬੰਦੇ ਦੀ ਬਹੁਤ ਸਪੋਰਟ ਹੈ ਜੀ, ਪਿੰਡ ਦੇ ਬੰਦੇ ਬਹੁਤ ਆਉਂਦੇ ਸਾਡੇ ਕੋਲ, ਸਾਰਾ ਪਿੰਡ ਹੀ ਲਗਭਗ ਸਾਡੇ ਕੋਲੇ ਆਉਂਦਾ ਤੇ ਬਾਹਰੋਂ ਤਾਂ
ਹੂੰ, ਠੀਕ ਹੈ। ਹੂੰ। ਤੇ ਦੋਸਤ ਮਿੱਤਰ ਤਾਂ ਮੇਰੇ ਹਿਸਾਬ ਨਾਲ ਫ੍ਰੀ ਫਰੂਜ ਖਾ ਜਾਂਦੇ ਹੋਣਗੇ।
ਨਹੀਂ, ਫ੍ਰੀ 'ਚ ਕੋਈ ਨਹੀਂ ਖਾਂਦਾ ਜੀ, ਸਾਰੇ ਪੈਸੇ ਤੇ ਇਮਾਨਦਾਰੀ ਹੈਗੀ ਹੈ ਪੰਜਾਬੀਆਂ ਵਿੱਚ।
ਠੀਕ ਹੈ, ਠੀਕ ਹੈ। ਹੂੰ, ਇਮਾਨਦਾਰੀ।
ਹਾਂਜੀ,
ਪਰ ਬਈ ਕਹਿੰਦੇ ਪੰਜਾਬੀਆਂ 'ਚ ਤਾਂ ਹੁਣ ਇਮਾਨਦਾਰੀ ਘਟ ਗਈ। ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਦੇਖਦੇ ਆਪਾਂ, ਕਹਿੰਦੇ ਬੇਈਮਾਨ ਹੋ ਗਏ ਪੰਜਾਬੀ ਤਾਂ।
20 ਹੈਗੇ ਜੀ 10-15% ਵਿੱਚੋਂ ਕਹਿ ਸਕਦੇ ਆਪਾਂ, ਸਾਰਿਆਂ ਨੂੰ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਪੰਜੇ ਉਂਗਲਾਂ ਵੀ ਨਹੀਂ ਇੱਕੋ ਜਿਹੀਆਂ ਕਹਿੰਦਾ ਭਾਵੇਂ ਹੈ ਜੀ।
ਹੂੰ ਹੂੰ
ਹਾਂ, ਫਿਰ ਸਾਰਾ ਕੁਝ ਇੱਕੋ ਜਿਹਾ ਨਹੀਂ ਹੁੰਦਾ, ਪਰ ਜਿਹੜੇ ਗੁੱਡ ਆਊਗਾ ਨਾ, ਵੈਰੀ ਗੁੱਡ ਵੀ ਹੈ।
ਹੂੰ ਹੂੰ। ਇਹ ਬਾਈ ਕਿਤੇ ਸੱਤਾ ਸੁੱਤਾ ਚ ਆਉਣ ਦਾ ਇਰਾਦਾ ਤਾਂ ਨਹੀਂ ਕਿਤੇ ਗਿੱਦੜਬਾਹੇ ਤੋਂ ਤੁਸੀਂ ਕਾਗਜ਼ ਭਰਦੇ ਹੋ? ਕਿਉਂਕਿ ਜਦੋਂ ਮੋਦੀ ਵਰਗਾ ਦਾ ਜ਼ਿਕਰ ਹੁੰਦਾ ਕਹਿੰਦੇ ਚਾਹ ਬਣਾਉਂਦੇ ਰਹੇ ਆ, ਕਦੇ ਆਉਣ ਵਾਲੀ ਸਰਕਾਰ ਗੋਲ ਗੱਪਿਆਂ ਵਾਲੇ ਦੀ ਆ ਜੇ, ਏਦਾਂ ਦਾ ਤਾਂ ਨਹੀਂ ਹੁੰਦਾ ਕੁਛ?
ਨਹੀਂ ਨਹੀਂ, ਨਾ ਨਾ ਜੀ, ਨਹੀਂ ਨਹੀਂ।
ਹੂੰ ਜੀ।
ਤੇ ਬਾਈ ਇਹ ਫਿਰ ਕਿੰਨੇ ਵਜੇ ਬਣਾਉਣੇ ਹੋ, ਬਣਾਉਣ ਦਾ? ਬਾਈ ਗੋਲਗੱਪੇ ਖਾਣੇ ਹੋ? ਆ ਜਾਓ, ਕੋਈ ਗੱਲ ਨਹੀਂ, ਗੱਲਬਾਤ ਵੀ ਜਾਰੀ ਰਹੂਗੀ। ਤੇ ਇਹ ਫਿਰ ਬਾਈ ਗੋਲਗੱਪੇ ਕਿੰਨੇ ਵਜੇ ਬਣਾਉਣ ਲੱਗਦੇ ਹੋ?
ਇਹ ਅਸੀਂ ਗੋਲ ਗੱਪੇ ਸੁਬਾਹ ਹੀ ਬਣਾਉਂਦੇ ਹਾਂ।
ਸੁਬਾਹ ਕਿੰਨੇ ਵਜੇ ਲੱਗ ਜਾਂਦੇ ਹੋ?
ਹਾਂਜੀ, ਸੁਬਾਹ 4 ਵਜੇ, 3 ਵਜੇ, 3:30 ਵਜੇ, 4 ਵਜੇ ਲੱਗ ਜਾਂਦੇ ਜੀ ਗੋਲ ਗੱਪੇ।
ਅੱਛਾ, ਫਿਰ ਸਮਾਨ ਸਮੂਨ ਪਹਿਲਾਂ ਜਾ ਕੇ ਸਮਾਨ ਲੈ ਕੇ ਆਉਂਦੇ ਹੋ?
ਹਾਂਜੀ, ਸਮਾਨ ਇੱਥੋਂ ਜਾਂਦੇ ਲੈ ਜਾਂਦੇ ਰਾਤ।
ਅੱਛਾ,
ਰਾਤ ਨੂੰ ਸਮਾਨ ਲੈ ਜਾਂਦੇ, ਸੁਬਾਹ ਉੱਠ ਕੇ ਬਣਾਉਂਦੇ।
ਠੀਕ ਹੈ।
ਕਈ ਵਾਰੀ ਜ਼ਿਆਦਾ ਜ਼ਿਆਦਾ ਗੋਲ ਗੱਪੇ ਬਣਾਉਣੇ ਹੋਣ ਫਿਰ ਰਾਤ ਨੂੰ ਬਣਾਉਂਦੇ।
ਹੂੰ ਨਾਲ ਕੌਣ ਹੈਲਪ ਕਰਵਾਉਂਦਾ ਫਿਰ?
ਨਾਲ ਮੇਰੇ ਭੈਣ ਭਰਾ ਕਰਾਉਂਦੇ ਆ ਤੇ ਮੇਰੀ ਮੰਮੀ ਡੈਡੀ ਤਿੰਨ ਚਾਰੇ।
ਅੱਛਾ, ਸਾਰੇ ਹੈਲਪ ਕਰਵਾਉਂਦੇ ਆ, ਠੀਕ ਹੈ।
ਹਾਂਜੀ, ਇਕੱਠੇ ਹੀ ਕਰਦੇ।
ਤੇ ਫਿਰ ਇਹ ਬਈ ਸਾਰੇ ਪਰਿਵਾਰ ਦੇ ਵਿੱਚੋਂ ਤੁਸੀਂ ਕੰਮ ਕਰਦੇ ਹੋ ਜਾਂ ਸਾਰਾ ਪਰਿਵਾਰ ਹੀ ਮਿਲ ਕੇ ਕਰਦਾ ਵਾ ਜਿਵੇਂ?
ਸਾਰਾ ਪਰਿਵਾਰ ਮਿਲ ਕੇ ਕਰਦਾ ਕੰਮ, ਸਾਰਾ ਪਰਿਵਾਰ।
ਅੱਛਾ, ਸਾਰੇ ਪਰਿਵਾਰ ਦੇ ਮਿਲ ਕੇ ਸਟਾਲ ਤਿਆਰ ਕਰਦੇ ਆ, ਫਿਰ ਤੁਸੀਂ ਤੇ ਸਟਾਲ ਤੇ ਆਉਂਦੇ ਹੋ।
ਹਾਂਜੀ, ਇਕੱਲੇ ਬੰਦੇ ਦਾ ਕੰਮ ਹੈ ਨਹੀਂ ਇਹ ਜੀ, ਸਾਰੇ ਪਰਿਵਾਰ ਰਲ ਕੇ ਕਰਦਾ ਫੇਰ ਹੀ ਇਹ ਕੰਮ ਹੁੰਦਾ।
ਹੂੰ
ਕੋਈ ਕੰਮ ਬਰੀਕੀ ਬਹੁਤ ਜ਼ਿਆਦਾ, ਮਿਹਨਤ ਵਾਲਾ ਤੇ ਬਰੀਕੀ ਵਾਲਾ ਕੰਮ ਬਹੁਤ ਜ਼ਿਆਦਾ, ਜ਼ੋਰ ਵਾਲਾ ਕੰਮ ਘੱਟ ਹੈ ਜੀ।
ਹੂੰ ਹੂੰ ਚਲੋ ਗੁਰਪ੍ਰੀਤ ਬਾਈ, ਤੁਹਾਡੇ ਲਈ ਦੁਆਵਾਂ, ਉਸ ਵਾਹਿਗੁਰੂ ਅੱਗੇ ਅਰਦਾਸਾਂ ਕਰਦੇ ਆ ਵੱਡਾ ਸਾਰਾ ਹੋਟਲ ਬਣਾ ਦੇਣ ਤੁਹਾਡਾ ਤੇ ਅਸੀਂ ਵੀ ਆਇਆ ਕਰੀਏ ਤੇ ਹੋਰ ਵੀ ਪੰਜਾਬੀ ਭਰਾ ਆਇਆ ਕਰਨ।
ਹਾਂਜੀ ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ,
ਨਾਲ ਹੀ ਮੇਰੀ ਪੰਜਾਬੀ ਭਰਾਵਾਂ ਨੂੰ ਬੇਨਤੀ ਹੈ, ਆ ਗੁਰਪ੍ਰੀਤ ਬਾਈ ਕੋਲੇ ਜ਼ਰੂਰ ਆਇਓ, ਬਾਜੇਖਾਨੇ ਕੋਲੇ, ਬਾਜੇਖਾਨੇ ਦੇ ਪੁਲ ਦੇ ਲਾਗੇ ਇਧਰਲੇ ਪਾਸੇ, ਬਠਿੰਡਾ ਰੋਡ ਵਾਲੇ ਪਾਸੇ ਮੇਨ ਮਾਰਕੀਟ ਕੋਲੇ ਬਾਈ ਗੁਰਪ੍ਰੀਤ ਦੀ ਸਟਾਲ ਲੱਗਦੀ ਹੈ ਤੇ ਰਾਜ ਬਾਬੇ ਕੀ ਦੁਕਾਨ ਮੂਹਰੇ।
ਬਠਿੰਡਾ ਰੋਡ, ਮੇਨ ਮਾਰਕੀਟ, ਰਾਜ ਬਾਬੇ ਕੀ ਦੁਕਾਨ ਦੇ ਮੂਹਰੇ।
ਬਾਕੀ ਆਪਾਂ ਬਾਈ ਤੋਂ ਹੀ ਪੁੱਛ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ, ਮੇਨ ਮਾਰਕੀਟ ਬਠਿੰਡਾ ਰੋਡ ਹੀ, ਰਾਜ ਬਾਬੇ ਕੀ ਦੁਕਾਨ ਦੇ ਮੂਹਰੇ ਸਟਾਲ ਲੱਗਦੀ, ਬਾਜਾਖਾਨਾ ਜੀ, ਬਠਿੰਡਾ ਰੋਡ ਦੇ ਉੱਤੇ।
ਬਾਈ ਮਾੜਾ ਜਿਹਾ ਦੱਸ ਦਿਓ ਜੇ ਲੋਕੇਸ਼ਨ ਕੀ ਆ ਆਪਣੀ? ਤੇ ਬਾਜਾਖਾਨਾ। ਤਾਂ ਮਿੱਤਰੋ, ਜਦੋਂ ਕਦੋਂ ਵੀ ਇਧਰੋਂ ਆਓ ਜਾਂ ਜਾਓ ਤਾਂ ਇਸ ਬਾਈ ਕੋਲੇ ਜ਼ਰੂਰ ਹੋ ਕੇ ਜਾਓ ਤੇ ਜੁੜੇ ਰਹੋ ਸਫਰ ਟੈਲੀਵਿਜ਼ਨ ਦੇ ਨਾਲ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ। ਸਤਿ ਸ਼੍ਰੀ ਅਕਾਲ।